ਹੈਗੇ ਆ ਪੰਜਾਬ
ਤੇ ਸ਼੍ਰੀ ਰਾਹੁਲ ਗਾਂਧੀ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ ਜੋ ਪਿੱਛੇ ਜੇ ਰਾਹੁਲ ਗਾਂਧੀ ਜੀ ਨੇ ਦਿੱਲੀ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਿਆਂ ਦੇ ਪ੍ਰਧਾਨਾਂ ਨੂੰ ਨਿੱਜੀ ਤੌਰ ਤੇ ਮਿਲੇ ਸੀ ਤੇ ਨਾਲ ਦੀ ਨਾਲ ਉਹਨਾਂ ਨੇ ਪ੍ਰੋਗਰਾਮ ਦਿੱਤਾ ਸੀ ਕਿ ਸਾਰੇ ਬਲਾਕਾਂ ਲੈਵਲ ਤੇ ਕਮੇਟੀਆਂ ਬਣਾਉਣ ਦਾ, ਮੰਡਲ ਲੈਵਲ ਤੱਕ ਉਹਨਾਂ ਦੇ ਪ੍ਰਧਾਨ ਤੇ ਸਾਰੇ ਦੇ ਸਾਰੇ ਉਹਨਾਂ ਦਾ। ਉਸ ਦੇ ਸੰਬੰਧ ਦੇ ਵਿੱਚ ਮੈਂ ਸਮਝਦਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਇੱਕ ਪੂਰੀ ਟੀਮ ਬਣਾ ਕੇ, ਜਿਸ ਦੇ ਟੀਮ ਦੇ ਵਿੱਚ ਨਿਰਮਲ ਸਿੰਘ ਖਹਿਰਾ ਜੀ ਇੰਚਾਰਜ ਨੇ, ਗੁਰਮੇਲ ਸਿੰਘ ਮੌੜ ਸਾਹਿਬ ਸਾਡੇ ਕੋਆਰਡੀਨੇਟਰ ਨੇ, ਤੇ ਉਹਨਾਂ ਦੇ ਤਹਿਤ ਹੀ ਸਾਰੀ ਦੀ ਸਾਰੀਆਂ ਜਿਹੜੀਆਂ ਕਮੇਟੀਆਂ ਇਹ ਬਣਾਈਆਂ ਜਾਣਗੀਆਂ। ਇਸ ਦੇ ਨਾਲ ਦੀ ਨਾਲ ਅਸੀਂ ਆਪਣੇ ਸਾਰੇ ਸਾਥੀਆਂ ਨੂੰ ਇਸ ਗੱਲ ਦੇ ਲਈ ਜੋ ਪੰਜਾਬ ਦੀ ਸਰਕਾਰ ਨੇ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਲੈ ਕੇ ਆਈ ਹੈ, ਇਸ ਦੇ ਖਿਲਾਫ ਸਾਰਿਆਂ ਨੂੰ ਇਕਮੁੱਠ ਕਰਨ ਦੇ ਲਈ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਪੰਜਾਬ ਪੱਧਰ ਦੇ ਉੱਪਰ, ਜ਼ਿਲ੍ਹਾ ਪੱਧਰ ਦੇ ਉੱਪਰ ਤਾਂ ਅਸੀਂ ਸਾਰੇ ਦਾ ਸਾਰੇ ਮੋਰਚਾ ਲਾ ਰਹੇ ਹਾਂ, ਫਿਰ ਅਸੀਂ ਸਾਰੇ ਦੇ ਸਾਰੇ ਬਲਾਕ ਲੈਵਲ ਤੇ ਤੱਕ ਦੇ ਸਾਰੇ ਦੀ ਸਾਰੇ ਆਪਣੇ ਵਰਕਰਾਂ ਨੂੰ ਲੈ ਕੇ ਇਹਨਾਂ ਦੇ ਖਿਲਾਫ ਅਸੀਂ ਜਿਹੜੇ ਪ੍ਰਦਰਸ਼ਨ ਕਰਾਂਗੇ, ਅਸੀਂ ਲੜਾਈ ਲੜਾਂਗੇ, ਜਿੱਥੇ ਕਿਸਾਨ ਜਥੇਬੰਦੀਆਂ ਦੇ ਨਾਲ, ਕਿਸਾਨ ਦੇ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡੀ ਲੁੱਟ ਹੈ। ਇਹ ਦਿੱਲੀ ਤੋਂ ਆ ਕੇ ਦਿੱਲੀ ਦੇ ਉਹ ਲੁਟੇਰੇ, ਪਹਿਲਾਂ ਉਹਨਾਂ ਨੇ ਦਿੱਲੀ ਲੁੱਟ ਲਈ, ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਤਾ, ਹੁਣ ਉਰੇ ਆ ਕੇ ਪੰਜਾਬ ਦੇ ਵਿੱਚ ਬੈਠ ਗਏ। ਇਹ ਐਡਾ ਵੱਡਾ ਘਪਲਾ ਹੈ, 65,000 ਕਰੋੜ ਏਕੜ, 65,000 ਕਰੋੜ ਏਕੜ ਜ਼ਮੀਨ ਦੇ ਵਿੱਚ ਕੰਕਰੀਟ ਦਾ ਜੰਗਲ ਬਣਾਇਆ ਜਾਣਾ। ਮੈਂ ਸਮਝਦਾ ਕਿ ਜੋ ਪੰਜਾਬ ਦੀ ਸਭ ਤੋਂ ਵੱਡੀ ਹੈ ਤੇ ਫਸਲ ਦੇ ਵਿੱਚ ਪੰਜਾਬ ਹਿੰਦੁਸਤਾਨ ਦੇ ਜਿਹੜੇ ਫੂਡ ਪੂਲਿੰਗ, ਉਸ ਦੇ ਵਿੱਚ ਯੋਗਦਾਨ ਪੰਜਾਬ ਦਾ। ਜੇ 65,000 ਏਕੜ ਹੀ ਸਾਡੀ ਜ਼ਮੀਨ ਜਿਹੜੀ ਖੇਤੀਬਾੜੀ ਦੀ ਖਤਮ ਹੋ ਗਈ, ਤਾਂ ਪੰਜਾਬ ਦੀ ਆਰਥਿਕਤਾ, ਪੰਜਾਬ ਖੇਤੀਬਾੜੀ ਦੇ ਕਿਸਾਨ ਨੇ, ਖੇਤੀਬਾੜੀ ਨਾਲ ਜੁੜੇ ਹੋਏ ਹੋਰ ਵੀ ਜਿਹੜੇ ਸਾਰੇ ਦੇ ਸਾਰੇ ਧੰਦੇ ਆ, ਖਤਮ ਹੋ ਜਾਣੇ। ਇਹ ਸਿਰਫ ਲੁੱਟ ਹੈ। ਇਹਨਾਂ ਨੇ ਦੇਖ ਲਿਆ ਕਿ 65,000 ਕਰੋੜ ਜ਼ਮੀਨ ਦੇ ਉੱਪਰ ਅਸੀਂ 1 ਏਕੜ ਦੇ ਉੱਪਰ ਇਹ ਡੇਢ ਡੇਢ ਕਰੋੜ ਰੁਪਈਆ ਜਿਹੜਾ ਹੈ ਕਿ ਵੀ ਇਹ ਲੈਣਾ ਚਾਹੁੰਦੇ ਨੇ, ਕਰਜ਼ਾ ਲੈਣਾ ਚਾਹੁੰਦੇ ਨੇ। 65,000 ਕੋਟੀ, 93,000 ਕਰੋੜ ਕਰਜ਼ਾ ਲੈ ਕੇ ਆਪਣੀਆਂ ਜੇਬਾਂ ਭਰਨ ਦੇ ਲਈ ਜਿਹੜੀਆਂ ਮਾੜੀ ਮੋਟੀ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਆਪਣੀ, ਮੈਂ ਸਮਝਦਾ ਕਿ ਵੀ 1000 ਰੁਪਈਆ ਜਿਹੜੀ ਸਕੀਮ ਦੇ ਲਈ ਸਰਕਾਰ ਕੋਲ ਕੁਛ ਹੈ ਕੋਈ ਨਹੀਂ। ਹੁਣ ਤੱਕ ਸਰਕਾਰ ਕਰਜ਼ਾ ਇੰਨਾ ਲੈ ਚੁੱਕੀ ਹੈ ਕਿ ਹੋਰ ਕੋਈ ਏਜੰਸੀਆਂ ਇਹਨਾਂ ਨੂੰ ਕਰਜ਼ਾ ਦੇਣ ਦੇ ਲਈ ਵੀ ਤਿਆਰ ਨਹੀਂ। ਸਿਰਫ ਇਹਨਾਂ ਨੇ ਇੱਕ ਐਸਾ ਸਾਧਨ ਬਣਾਇਆ ਕਿ ਇਸ ਦੇ ਨਾਲ ਨਾਲੇ ਤਾਂ ਪੰਜਾਬ ਨੂੰ ਕਮਜ਼ੋਰ ਕਰ ਦਈਏ ਤੇ ਨਾਲੇ ਅਸੀਂ ਆਪਣੀਆਂ ਜੇਬਾਂ ਭਰ ਲਈਏ, ਨਾਲੇ ਪੰਜਾਬ ਦੇ ਲੋਕਾਂ ਨਾਲ ਕੀਤੇ ਹੋਏ ਝੂਠੇ ਵਾਅਦਿਆਂ ਦੇ ਉੱਪਰ ਅਸੀਂ ਆਪਣਾ ਪਰਦਾ ਪਾ ਸਕੀਏ। ਤੇ ਮੈਂ ਸਮਝਦਾ ਕਿ ਇਹ ਨੀਤੀ ਦੇ ਨਾਲ ਜਿੱਥੇ ਪੰਜਾਬ ਦੀ ਆਰਥਿਕਤਾ ਉੱਥੇ ਕਮਜ਼ੋਰ ਹੋ ਜਾਣੀ ਹੈ, ਉੱਥੇ ਸਾਡੀਆਂ ਵੋਟਾਂ ਦੀ ਜਿਹੜੀ ਹੈ ਉਸ ਦੇ ਉੱਪਰ ਵੀ ਘੇਰੇ ਡਾਕਾ ਪਾਉਣ ਜਾ ਰਹੇ ਨੇ, ਤਾਂ ਕਿ ਜਿਹੜੀਆਂ ਉਹ ਕਲੋਨੀਆਂ ਦੇ ਵਿੱਚ ਪ੍ਰਵਾਸੀਆਂ ਦੇ ਬਸੇਰੇ ਹੋ ਜਾਣ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਿਹੜੇ ਪੰਜਾਬ ਦੇ ਫੈਸਲੇ ਹੈ, ਉਹ ਪੰਜਾਬ ਦੇ ਲੋਕਾਂ ਆਪਣੀਆਂ ਵੋਟਾਂ ਨਾਲ ਨਹੀਂ ਕਰਨਗੇ, ਸਗੋਂ ਪੰਜਾਬ ਦੇ ਫੈਸਲੇ ਪ੍ਰਵਾਸੀਆਂ ਦੀਆਂ ਵੋਟਾਂ ਨਾਲ ਹੋਇਆ ਕਰਨਗੇ। ਇਹ ਵੀ ਇਹਨਾਂ ਦੀਆਂ ਚਾਲਾਂ ਜਿਹੜੀਆਂ ਕਿਸੇ ਹਾਲਤ ਦੇ ਵਿੱਚ ਕਾਂਗਰਸ ਪਾਰਟੀ ਨੇ ਨਹੀਂ ਪੂਰੀਆਂ ਹੋਣ ਦੇਣੀਆਂ। ਦੂਸਰੀ ਜੋ ਰਾਹੁਲ ਗਾਂਧੀ ਜੀ ਨੇ ਹਿੰਦੁਸਤਾਨ ਲੈਵਲ ਦੇ ਉੱਪਰ ਮੋਦੀ ਸਰਕਾਰ ਨੇ ਕਿਸ ਤਰੀਕੇ ਦੇ ਨਾਲ ਵੋਟਾਂ ਦੀਆਂ ਧਾਂਦਲੀਆਂ ਕੀਤੀਆਂ, ਉਹਦੇ ਖਿਲਾਫ ਵੀ ਅਸੀਂ ਜਲਦੀ ਤੋਂ ਜਲਦੀ ਆਪਣੀ ਜਿਹੜੀ ਪ੍ਰੋਟੈਸਟ ਹੈ ਬਲਾਕ ਲੈਵਲ ਪੱਧਰ ਦੇ ਉੱਪਰ, ਜ਼ਿਲ੍ਹੇ ਪੱਧਰ ਦੇ ਉੱਪਰ, ਹਲਕੇ ਵਾਈਜ਼ ਜਿਹੜੇ ਆ, ਅਸੀਂ ਉਹ ਵੀ ਮਿਲ ਕੇ ਕਰਾਂਗੇ। ਤੇ ਇਹ ਸਾਰਿਆਂ ਦੇ ਵਿੱਚ ਮੈਂ ਸਾਨੂੰ ਉਮੀਦ ਹੈ, ਆਉਣ ਪਹਿਲਾਂ ਵੀ ਜਦੋਂ ਕਦੇ ਪਾਰਲੀਮੈਂਟ ਦੀ ਜਦੋਂ ਪਿਛਲੀ ਇਲੈਕਸ਼ਨ ਹੋਈ ਸੀ, ਉਸ ਵਕਤ ਵੀ ਸਾਡੇ ਧੂਰੀ ਬਲਾਕ ਦੇ ਸਾਰੇ ਦੇ ਸਾਰੇ ਸਾਡੇ ਸਾਥੀਆਂ ਨੇ ਬੜੇ ਉਤਸ਼ਾਹ ਨਾਲ, ਬੜੇ ਜੋਸ਼ ਦੇ ਨਾਲ ਉਹਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਹਾਰਾਂ ਜਿੱਤਾਂ ਬਣੀਆਂ ਹੁੰਦੀਆਂ ਰਹਿੰਦੀਆਂ ਨੇ, ਪਰੰਤੂ ਪਾਰਟੀ ਦੇ ਵਰਕਰਾਂ ਦਾ ਜੋਸ਼, ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦੀ ਵਫਾਦਾਰੀ, ਉਹ ਜਿਹੜੀ ਹੈ ਸਭ ਤੋਂ ਵੱਡੀ ਇੰਪੋਰਟੈਂਟ ਹੈ। ਉਹ ਸਮਝਦਾ ਕਿ ਵੀ ਭਵਾਨੀਗੜ੍ਹ ਦੇ ਬਲਾਕ ਦੇ ਸਾਡੇ ਸਾਰੇ ਸਾਥੀਆਂ ਦੇ ਤੇ ਮੋਢਿਆਂ ਦੇ ਉੱਪਰ ਇਹ ਸਿਹਰਾ ਜਾਂਦਾ ਕਿ ਜੋ ਪਾਰਟੀ ਦੇ ਨਾਲ ਵਫਾਦਾਰੀ ਦੇ ਨਾਲ ਇਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਪਹਿਲਾਂ ਵੀ ਨਿਭਾਈਆਂ, ਆਉਣ ਵਾਲੇ ਵਕਤ ਵੀ ਨਿਭਾਉਂਦੇ ਰਹਿਣ।
ਸੀਬੀਐਸ ਸਾਹਿਬ, 2027 ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਆਹ ਸਾਰੀ ਦੀ ਸਾਰੀਆਂ ਤਿਆਰੀਆਂ ਦਾ ਹੀ ਹਿੱਸਾ ਜਿਹੜਾ ਤੁਹਾਡੇ ਨੂੰ ਸਾਰਾ ਸਾਰਾ ਜ਼ਿਕਰ ਕੀਤਾ, ਉਹ 2027 ਦੀਆਂ ਤਿਆਰੀਆਂ ਦਾ ਹਿੱਸਾ।
ਸੀਬੀਐਸ ਸਾਹਿਬ, ਧੂਰੀ ਦੇ ਵਿੱਚ ਕਾਂਗਰਸ ਇਕਜੁੱਟ ਨਹੀਂ ਲੱਗ ਰਹੀ। ਅੱਜ ਬਹੁਤ ਸਾਰੇ ਵਰਕਰ ਆਏ ਨਹੀਂ ਅੱਜ।
ਹਾਂਜੀ, ਤੇ ਹੋ ਸਕਦਾ ਕਿਉਂਕਿ ਬੜੇ ਸ਼ਾਰਟ ਟਾਈਮ ਦੇ ਵਿੱਚ ਉਹ ਸੀ, ਮੇਰੇ ਵੱਲੋਂ ਵੀ ਪ੍ਰੋਗਰਾਮ ਲਿਖਿਆ ਗਿਆ ਸੀ, ਉਸ ਕਰਕੇ ਕੁਝ ਬੰਦਿਆਂ ਨੂੰ ਜੇ ਸੁਨੇਹੇ ਲੱਗੇ ਆ, ਜ਼ਰੂਰੀ ਨਹੀਂ ਵੀ ਕਿਸੇ ਵਕਤ ਹਾਜ਼ਰ ਹੁੰਦੇ ਆ।
ਕੀ ਸੁਨੇਹਾ ਲਾਉਣ ਵਿੱਚ ਕੋਈ ਕਮੀ ਰਹੀ?
ਬਹੁਤ ਬੰਦਿਆਂ ਨੇ ਮੈਨੂੰ ਕਿਹਾ, ਸਾਥੀਆਂ ਨੇ, ਕਿ ਸੀਬੀਆ ਸਾਹਿਬ ਸਾਡੀ ਮਜਬੂਰੀ ਹੈ, ਅਸੀਂ ਕਿਸੇ ਕੰਮ ਦੇ ਵਿੱਚ ਬਾਹਰ ਗਏ ਹੋਏ ਹਾਂ, ਅੱਜ ਅਸੀਂ ਨਹੀਂ ਆ ਸਕਾਂਗੇ। ਤੇ ਸਿਰਫ ਇਸ ਗੱਲ ਦੀ ਸੀ। ਹੁਣ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੀ ਏਕਤਾ ਤੁਹਾਨੂੰ ਆਉਣ ਵਾਲੀ ਜਦੋਂ ਕਦੇ ਮੀਟਿੰਗ ਹੋਊਗੀ, ਉਹਦੇ ਵਿੱਚ ਤੁਹਾਨੂੰ ਦਿਖ ਵੀ ਜਾਊਗੀ, ਪਤਾ ਵੀ ਲੱਗ ਜਾਊਗਾ।
ਸੀਬੀਐਸ ਸਾਹਿਬ, ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਵੱਲੋਂ ਸ਼ੁਭਮ ਸੁਭੀ ਵੱਲੋਂ ਵੱਡੀ ਤਿਆਰੀ ਕੀਤੀ ਗਈ ਆ, ਹੋਰ ਵੀ ਕਈ ਬੰਦੇ ਨੇ ਜਿਹੜੇ ਤਿਆਰੀ ਕਰ ਰਹੇ ਨੇ, ਕਿਸ ਤਰ੍ਹਾਂ ਦੇਖਿਆ ਜਾਵੇਗਾ? ਕਿ ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ ਜਾਵੇਗਾ ਇੱਕ ਜਗ੍ਹਾ ਤੇ?
ਮੈਂ ਸਮਝਦਾ ਦੇਖੋ ਇਹ ਵੀ ਸਾਰੇ ਇਕੱਠੇ ਹੋਣਗੇ ਯਕੀਨਨ ਤੌਰ ਤੇ। ਅੱਜ ਵੀ ਮੈਂ ਜਿਹੜਾ ਕਿਹਾ, ਇਸੇ ਗੱਲ ਦੇ ਉੱਪਰ ਹੀ ਜ਼ੋਰ ਦਿੱਤਾ ਕਿ ਪਾਰਟੀ ਦੇ ਟਿਕਟ ਲਈ ਮੰਗ ਕਰਨੀ ਹਰ ਕਿਸੇ ਦਾ ਹੱਕ ਹੁੰਦਾ, ਪਰੰਤੂ ਜਿਹੜਾ ਬੰਦਾ ਸੱਚੇ ਮਨੋਂ ਪਾਰਟੀ ਨਾਲ ਜੁੜਿਆ, ਪਾਰਟੀ ਦੇ ਲੋਕਾਂ ਦੇ ਨਾਲ, ਲੋਕਾਂ ਦੇ ਵਿੱਚ ਹੋਊਗਾ, ਉਹਦਾ ਮੁੱਲ ਜ਼ਰੂਰ। ਇਹ ਗੱਲ ਮੈਂ ਮੇਰੀ ਕਹਿਣ ਦੀ ਨਹੀਂ, ਮੇਰੀ ਆਪਣੀ ਜ਼ਿੰਦਗੀ ਵੀ ਇਸ ਗੱਲ ਦੀ ਉਦਾਹਰਨ ਹੈ ਕਿ ਮੈਂ ਕਦੇ ਟਿਕਟ ਮੰਗਣ ਦੇ ਲਈ ਕਦੇ ਦਿੱਲੀ ਦੇ ਵਿੱਚ ਨਹੀਂ ਗਿਆ, ਫਿਰ ਵੀ ਪਾਰਟੀ ਨੇ ਸਦਾ ਬਾਂਹ ਫੜੀ ਹੈ ਕਿ ਹਾਰ ਜਿੱਤ ਆਪਣੀ ਬਣੀ ਹੈ, ਪਰੰਤੂ ਫਿਰ ਵੀ ਮਾਨ ਜਿਹੜਾ ਸੀਗਾ ਉਹ ਪਾਰਟੀ ਦੇ ਵੱਲੋਂ ਸਦਾ ਮਿਲਦਾ ਰਿਹਾ।
ਧੂਰੀ ਦੇ ਵਿੱਚ ਗੁੱਟਬਾਜੀ ਕਾਫੀ ਚੱਲਦੀ ਆ ਰਹੀ ਹੈ।
ਮੈਂ ਸਾਰੇ ਸਾਥੀਆਂ ਨੂੰ ਵੀ ਕਹਿੰਦਾ ਕਿ 19 ਸਾਲ ਬਾਅਦ ਮੈਂ ਵੀ ਜ਼ਿਕਰ ਕੀਤਾ ਸੀ ਕਿ 19 ਸਾਲ ਬਾਅਦ ਮੈਨੂੰ ਟਿਕਟ ਮਿਲਿਆ ਸੀ ਪਾਰਟੀ ਦਾ, ਜਿਹੜਾ ਹਰ ਉਹ ਅਸੀਂ ਹੁਕਮ ਉਹ ਪ੍ਰਵਾਨ ਕਰਦੇ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅੱਜ ਵੀ ਮੈਂ ਸਮਝਦਾ ਜੇ ਪਾਰਟੀ ਦੇ ਤਰਫ ਤੋਂ ਜਾਂ ਵਰਕਰਾਂ ਦਾ ਪਿਆਰ ਤੇ ਮੁਹੱਬਤ ਮਿਲਦਾ, ਇਸੇ ਗੱਲ ਲਈ ਮਿਲਦਾ ਕਿ ਜੋ ਪਾਰਟੀ ਦੇ ਅਸੀਂ ਹੁਕਮ ਨੂੰ ਵਫਾਦਾਰੀ ਦੇ ਨਾਲ ਉਹਦੇ ਉੱਪਰ ਕਰਦੇ ਹਾਂ।